ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਚੈਨਲ Math With Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ ਅਤੇ ਅੱਜ ਹੈ 26 ਦਸੰਬਰ 2023। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ 26 ਦਸੰਬਰ 2023 ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ MCQ। ਹਰ ਇੱਕ MCQ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ PDF ਲੈਣਾ ਚਾਹੁੰਦੇ ਨੇ, ਉਹ ਟੈਲੀਗ੍ਰਾਮ ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ PDF ਵੀ ਲੈ ਸਕਦੇ ਨੇ। ਟੈਲੀਗ੍ਰਾਮ ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਕਿਸ ਟੀਮ ਨੇ ਹਾਲ ਹੀ ਵਿੱਚ 17ਵੇਂ ਆਲ ਇੰਡੀਆ ਸ਼ਹੀਦ ਮੇਜਰ ਅਮਿਤ ਤ੍ਰਿਪਾਠੀ ਕ੍ਰਿਕਟ ਟੂਰਨਾਮੈਂਟ ਦਾ ਖਿਤਾਬ ਜਿੱਤਿਆ ਹੈ? ਹਾਂਜੀ, ਆਲ ਇੰਡੀਆ ਸ਼ਹੀਦ ਮੇਜਰ ਅਮਿਤ ਤ੍ਰਿਪਾਠੀ ਕ੍ਰਿਕਟ ਟੂਰਨਾਮੈਂਟ ਦਾ ਖਿਤਾਬ ਦਿੱਲੀ ਦੀ ਟੀਮ ਨੇ ਜਿੱਤਿਆ। Option number C is the right answer. Next question, ਹਾਲ ਹੀ ਵਿੱਚ ਡਿਜੀ ਯਾਤਰਾ ਚਿਹਰੇ ਦੀ ਪਛਾਣ ਤਕਨੀਕ ਕਿੰਨੇ ਭਾਰਤੀ ਹਵਾਈ ਅੱਡਿਆਂ ਵਿੱਚ ਲਾਗੂ ਕੀਤੀ ਗਈ? ਹਾਂਜੀ, ਡਿਜੀ ਯਾਤਰਾ ਚਿਹਰੇ ਦੀ ਪਛਾਣ ਤਕਨੀਕ ਆ ਜਿਹੜੀ, ਇਹ ਟੋਟਲ 13 ਭਾਰਤੀ ਹਵਾਈ ਅੱਡਿਆਂ ਦੇ ਵਿੱਚ ਲਾਗੂ ਕੀਤੀ ਗਈ। Option B is the right answer. ਹੁਣ ਇੱਥੇ ਤੁਸੀਂ ਸੋਚਦੇ ਹੋਵੋਗੇ ਕਿ ਡਿਜੀ ਯਾਤਰਾ ਚਿਹਰੇ ਦੀ ਪਛਾਣ ਇਹ ਕਿਹੜੀ ਟੈਕਨੀਕ ਆ ਗਈ ਜਾਂ ਕਿਹੜੀ ਟੈਕਨੋਲੋਜੀ ਆ ਗਈ? ਤਾਂ ਇੱਕ ਤਾਂ ਦੇਖੋ, ਨਾਰਮਲ ਚੈਕਿੰਗ ਹੁੰਦੀ ਹੈ ਏਅਰਪੋਰਟ ਤੇ ਜਦੋਂ ਅਸੀਂ ਜਾਂਦੇ ਹਾਂ, ਜਿਸ ਦੇ ਵਿੱਚ ਆਧਾਰ ਕਾਰਡ ਦੇਖਿਆ ਜਾਂਦਾ ਜਾਂ ਕੋਈ ਵੀ ਇਦਾਂ ਦਾ ਆਈਡੀ ਪ੍ਰੂਫ ਦੇਖਿਆ ਜਾਂਦਾ ਜੋ ਵੈਰੀਫਾਈਡ ਹੁੰਦਾ। ਪਰ ਇੱਕ ਪਾਸੇ ਡਿਜੀ ਯਾਤਰਾ ਚੈਕਿੰਗ ਹੁੰਦੀ ਹੈ, ਜਿੱਥੇ ਤੁਸੀਂ ਆਪਣਾ ਫੇਸ ਦਿਖਾਉਂਦੇ ਹੋ ਅਤੇ ਉੱਥੇ ਅੱਖਾਂ ਦੇ ਰੈਟੀਨਾ ਨੂੰ ਸਕੈਨ ਕੀਤਾ ਜਾਂਦਾ ਅਤੇ ਆਧਾਰ ਕਾਰਡ ਦੇ ਨਾਲ ਉਹਦੀ ਜਿਹੜੀ ਡਿਟੇਲ ਆ ਉਹ ਮੈਚ ਕੀਤੀ ਜਾਂਦੀ ਆ, ਤੇ ਉਸ ਤੋਂ ਬਾਅਦ ਜਿਹੜੀ ਇਹ ਚੈਕਿੰਗ ਆ ਉਹ ਈਜ਼ੀਲੀ ਹੋ ਜਾਂਦੀ ਆ, ਮਤਲਬ ਬੜੇ ਆਸਾਨੀ ਨਾਲ ਹੋ ਜਾਂਦੀ ਆ, ਟਾਈਮ ਵੀ ਘੱਟ ਲੱਗਦਾ ਵਾ। ਤੇ ਇਸ ਨੂੰ ਹਜੇ 13 ਹਵਾਈ ਅੱਡਿਆਂ ਦੇ ਵਿੱਚ ਲਾਗੂ ਕੀਤਾ ਗਿਆ ਵਾ, ਇੰਡੀਅਨ ਏਅਰਪੋਰਟ ਦੇ ਵਿੱਚ ਕੀਤਾ ਗਿਆ ਵਾ, ਠੀਕ ਹੈ, ਲਾਗੂ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਅਲਟੀਮੇਟ ਖੋ ਖੋ ਲੀਗ ਦੀ ਪਹਿਲੀ ਟਿਕਟ ਕਿਸ ਨੂੰ ਦਿੱਤੀ ਗਈ ਹੈ? ਹਾਂਜੀ, ਅਲਟੀਮੇਟ ਖੋ ਖੋ ਲੀਗ ਦੀ ਪਹਿਲੀ ਟਿਕਟ ਮਿਲੀ ਆ ਉੜੀਸਾ ਦੇ ਚੀਫ ਮਿਨਿਸਟਰ ਨਵੀਨ ਪਟਨਾਇਕ ਨੂੰ। ਕਿਉਂ ਇਹਨਾਂ ਨੂੰ ਹੀ ਮਿਲੀ ਆ? ਆਪਸ਼ਨ ਸੀ ਇੱਥੇ ਰਾਈਟ ਆਨਸਰ ਹੈ, ਕਿਉਂਕਿ 24 ਦਸੰਬਰ ਨੂੰ ਅਲਟੀਮੇਟ ਖੋ ਖੋ ਲੀਗ ਆ ਜਿਹੜੀ, ਇਹ ਉੜੀਸਾ ਦੇ ਕਟਕ ਦੇ ਵਿੱਚ ਸ਼ੁਰੂ ਹੋਈ ਆ ਤੇ ਉੱਥੇ ਹੀ ਉੜੀਸਾ ਦੇ ਚੀਫ ਮਿਨਿਸਟਰ ਨਵੀਨ ਪਟਨਾਇਕ ਨੂੰ ਪਹਿਲੀ ਟਿਕਟ ਮਿਲੀ ਆ। ਹੁਣ ਅਸੀਂ ਉੜੀਸਾ ਦੀ ਗੱਲ ਕਰ ਰਹੇ ਹਾਂ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੜੀਸਾ। ਉੜੀਸਾ ਦੀ ਕੈਪੀਟਲ ਆ ਭੁਵਨੇਸ਼ਵਰ, ਚੀਫ ਮਿਨਿਸਟਰ ਆ ਨਵੀਨ ਪਟਨਾਇਕ, ਗਵਰਨਰ ਆ ਗਣੇਸ਼ੀ ਲਾਲ। ਉੜੀਸਾ ਦੇ ਵਿੱਚ 1 ਅਪ੍ਰੈਲ ਨੂੰ ਉੜੀਸਾ ਦਿਵਸ ਮਨਾਇਆ ਜਾਂਦਾ। ਉੜੀਸਾ ਦੇ ਵਿੱਚ ਨੰਦਨਕਾਨਨ ਨੈਸ਼ਨਲ ਪਾਰਕ ਆ, ਸਿੰਪਲੀਪਾਲ ਨੈਸ਼ਨਲ ਪਾਰਕ ਆ, ਭੀਤਰਕਨਿਕਾ ਨੈਸ਼ਨਲ ਪਾਰਕ ਆ, ਚਿਲਕਾ ਸੈਂਕਚੁਰੀ ਆ। ਉੜੀਸਾ ਵਿੱਚ ਚਿਲਕਾ ਝੀਲ ਆ, ਇਹ ਭਾਰਤ ਦੀ ਸਭ ਤੋਂ ਵੱਡੀ ਖਾਰੇ ਪਾਣੀ ਦੀ ਝੀਲ ਆ। ਉੜੀਸਾ ਦੇ ਵਿੱਚ ਰੁਸੀਕੁਲਿਆ ਬੀਚ ਆ, ਗੋਲਡਨ ਬੀਚ ਆ। ਨੈਕਸਟ ਕੁਐਸਚਨ ਆ, ਬੋਧੀ ਧਾਰਮਿਕ ਆਗੂ ਦਲਾਈ ਲਾਮਾ ਨੇ ਹਾਲ ਹੀ ਵਿੱਚ ਅੰਤਰਰਾਸ਼ਟਰੀ ਸੰਘ ਫੋਰਮ ਦਾ ਉਦਘਾਟਨ ਕਿੱਥੇ ਕੀਤਾ?
ਹਾਂਜੀ, ਬੋਧੀ ਧਾਰਮਿਕ ਆਗੂ ਆ ਦਲਾਈ ਲਾਮਾ ਤੇ ਇਹਨਾਂ ਨੇ ਅੰਤਰਰਾਸ਼ਟਰੀ ਸੰਘ ਫਰਮ ਦਾ ਉਦਘਾਟਨ ਕੀਤਾ ਵਾ ਬੋਧ ਗਿਆ ਦੇ ਵਿੱਚ। Option number C is the right answer. Next question, ਕਿਸ ਦੇਸ਼ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਸ਼ ਝਾ ਨੇ ਹਾਲ ਹੀ ਵਿੱਚ ਆਪਣਾ ਅਹੁਦਾ ਸੰਭਾਲਿਆ? ਹਾਂਜੀ, ਸੰਤੋਸ਼ ਝਾ ਇਹ ਭਾਰਤ ਦੇ ਆ ਤੇ ਇਹਨਾਂ ਨੇ ਅਹੁਦਾ ਸੰਭਾਲਿਆ ਸ਼੍ਰੀਲੰਕਾ ਦੇ ਵਿੱਚ। ਸ਼੍ਰੀਲੰਕਾ ਦੇ ਵਿੱਚ ਨਵੇਂ ਭਾਰਤੀ ਹਾਈ ਕਮਿਸ਼ਨਰ ਸੰਤੋਖ ਝਾ ਨੇ ਆਪਣਾ ਅਹੁਦਾ ਸੰਭਾਲਿਆ। Option B is the right answer. ਹੁਣ ਸ਼੍ਰੀਲੰਕਾ ਦੀ ਗੱਲ ਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਸ਼੍ਰੀਲੰਕਾ। ਸ਼੍ਰੀਲੰਕਾ ਦੀ ਕੈਪੀਟਲ ਆ ਕੋਲੰਬੋ ਅਤੇ ਸ਼੍ਰੀ ਜੇਵਰਧਨਪੁਰਮ ਕੋਟੇ। ਕੋਲੰਬੋ ਕਮਰਸ਼ੀਅਲ ਕੈਪੀਟਲ ਆ ਅਤੇ ਸ਼੍ਰੀ ਜੇਵਰਧਨਪੁਰਮ ਕੋਟੇ ਐਡਮਿਨਿਸਟ੍ਰੇਟਿਵ ਕੈਪੀਟਲ ਆ। ਇੱਥੋਂ ਦੇ ਪ੍ਰਾਈਮ ਮਿਨਿਸਟਰ ਆ ਦਿਨੇਸ਼ ਗੁਣਵਰਧਨ ਅਤੇ ਪ੍ਰੈਜ਼ੀਡੈਂਟ ਆ ਰਨਿਲ ਵਿਕਰਮਸਿੰਘੇ। ਭਾਰਤੀ ਹਥਿਆਰਬੰਦ ਬਲਾਂ ਨੂੰ ਸ਼੍ਰੀਲੰਕਾ 'ਚ ਗੋਲਡਨ ਆਊਲ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਠੀਕ ਹੈ, ਤੁਸੀਂ ਧਿਆਨ ਦੇ ਵਿੱਚ ਰੱਖਣਾ। ਸੰਯੁਕਤ ਅਭਿਆਸ ਮਿੱਤਰ ਸ਼ਕਤੀ 2023 ਭਾਰਤ ਅਤੇ ਸ਼੍ਰੀਲੰਕਾ ਦੇ ਵਿਚਕਾਰ ਹੋਇਆ। ਫੀਫਾ ਨੇ ਸ਼੍ਰੀਲੰਕਾ ਦੀ ਫੁੱਟਬਾਲ ਫੈਡਰੇਸ਼ਨ ਤੋਂ ਪਾਬੰਦੀ ਹਟਾ ਦਿੱਤੀ। ਸ਼੍ਰੀਲੰਕਾ ਦੇ ਵਿੱਚ ਕੰਡੀ ਇਸਾਲਾ ਪਰਹੇਰਾ ਤਿਉਹਾਰ ਮਨਾਇਆ ਗਿਆ। ਸ਼੍ਰੀਲੰਕਾ ਦੇ ਹਰਫਨ ਮੌਲਾ ਬਨਿੰਦਾ ਹਸਾਰੰਗਾ ਨੂੰ ਟੈਸਟ ਕ੍ਰਿਕਟ ਤੋਂ ਸੰਨਿਆਸ ਲਿਆ। ਨੈਕਸਟ ਕੁਐਸਚਨ, ਕਿਸ ਜੈਵਲਿਨ ਥਰੋਅਰ ਨੇ ਹਾਲ ਹੀ ਵਿੱਚ ਬਕਾਰੀ ਸਰਵੋਤਮ ਪੁਰਸ਼ ਅਵਾਰਡ ਜਿੱਤਿਆ ਹੈ? ਹਾਂਜੀ, ਜੈਵਲਿਨ ਥਰੋਅਰ ਆ ਕੌਣ ਨੇ? ਸੁਮਿਤ ਐਂਟਿਲ। ਇਹ ਵਿਸ਼ਵ ਚੈਂਪੀਅਨ 2023 ਦੇ ਪੈਰਾ ਓਲੰਪਿਕ ਦੇ ਗੋਲਡ ਮੈਡਲ ਵਿਜੇਤਾ ਨੇ। ਠੀਕ ਹੈ, ਤੇ ਇਹਨਾਂ ਨੇ ਬਕਾਰੀ ਸਰਵੋਤਮ ਪੁਰਸ਼ ਅਵਾਰਡ ਜਿੱਤਿਆ। Option B is the right answer, Sumit Antil. Next question, ਕਿਸ IIM ਨੇ ਹਾਲ ਹੀ ਵਿੱਚ ਜੈਨਿਥ ਅਕੈਡਮੀ ਦੇ ਸਹਿਯੋਗ ਨਾਲ ਰੇਲਵੇ ਪ੍ਰਬੰਧਨ ਪ੍ਰੋਗਰਾਮ ਸ਼ੁਰੂ ਕੀਤਾ? ਹਾਂਜੀ, IIM Kashipur ਨੇ ਜੈਨਿਥ ਅਕੈਡਮੀ ਦੇ ਸਹਿਯੋਗ ਨਾਲ ਰੇਲਵੇ ਪ੍ਰਬੰਧਨ ਪ੍ਰੋਗਰਾਮ ਸ਼ੁਰੂ ਕੀਤਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਰਾਸ਼ਟਰੀ ਖਪਤਕਾਰ ਦਿਵਸ ਕਦੋਂ ਮਨਾਇਆ ਗਿਆ? ਹਾਂਜੀ, ਖਪਤਕਾਰ ਦੇ ਅਧਿਕਾਰ ਅਤੇ ਖਪਤਕਾਰਾਂ ਦੀਆਂ ਸ਼ਕਤੀਆਂ ਦੇ ਬਾਰੇ ਜਾਗਰੂਕਤਾ ਵਧਾਉਣ ਦੇ ਲਈ ਹਰੇਕ ਸਾਲ 24 ਦਸੰਬਰ ਨੂੰ ਰਾਸ਼ਟਰੀ ਖਪਤਕਾਰ ਦਿਵਸ ਵਜੋਂ ਮਨਾਇਆ ਜਾਂਦਾ। Option B is the right answer. ਹੁਣ ਦਸੰਬਰ ਦੇ ਇੰਪੋਰਟੈਂਟ ਡੇ ਦੀ ਗੱਲ ਆ ਤਾਂ 1 ਦਸੰਬਰ ਨੂੰ ਵਿਸ਼ਵ ਏਡਜ਼ ਦਿਵਸ ਮਨਾਇਆ ਗਿਆ, 2 ਦਸੰਬਰ ਨੂੰ ਵਿਸ਼ਵ ਕੰਪਿਊਟਰ ਸਾਖਰਤਾ ਦਿਵਸ ਮਨਾਇਆ ਗਿਆ, 3 ਦਸੰਬਰ ਨੂੰ ਵਿਸ਼ਵ ਅਪੰਗਤਾ ਦਿਵਸ ਮਨਾਇਆ ਗਿਆ, 4 ਦਸੰਬਰ ਨੂੰ ਭਾਰਤੀ ਜਲ ਸੈਨਾ ਦਿਵਸ ਮਨਾਇਆ ਗਿਆ, 5 ਦਸੰਬਰ ਨੂੰ ਵਿਸ਼ਵ ਮਿੱਟੀ ਦਿਵਸ ਮਨਾਇਆ ਗਿਆ, 6 ਦਸੰਬਰ ਨੂੰ ਮਹਾਪਰਿਨਿਰਵਾਣ ਦਿਵਸ ਮਨਾਇਆ ਗਿਆ, 7 ਦਸੰਬਰ ਨੂੰ ਹਥਿਆਰਬੰਦ ਸੈਨਾ ਝੰਡਾ ਦਿਵਸ ਮਨਾਇਆ ਗਿਆ, 8 ਦਸੰਬਰ ਨੂੰ ਬੋਧੀ ਦਿਵਸ ਮਨਾਇਆ ਗਿਆ, 9 ਦਸੰਬਰ ਨੂੰ ਅੰਤਰਰਾਸ਼ਟਰੀ ਭ੍ਰਿਸ਼ਟਾਚਾਰ ਵਿਰੋਧੀ ਦਿਵਸ ਮਨਾਇਆ ਗਿਆ, 10 ਦਸੰਬਰ ਨੂੰ ਮਨੁੱਖੀ ਅਧਿਕਾਰ ਦਿਵਸ ਮਨਾਇਆ ਗਿਆ, 11 ਦਸੰਬਰ ਨੂੰ ਅੰਤਰਰਾਸ਼ਟਰੀ ਪਹਾੜ ਦਿਵਸ, ਯੂਨੀਸੇਫ ਦਿਵਸ ਮਨਾਇਆ ਗਿਆ।
12 ਦਸੰਬਰ ਨੂੰ ਯੂਨੀਵਰਸਲ ਹੈਲਥ ਕਵਰੇਜ ਡੇ ਮਨਾਇਆ ਗਿਆ। 14 ਦਸੰਬਰ ਨੂੰ ਨੈਸ਼ਨਲ ਐਨਰਜੀ ਡੇ ਮਨਾਇਆ ਗਿਆ, ਠੀਕ ਹੈ, ਰਾਸ਼ਟਰੀ ਸੁਰੱਖਿਆ ਸੰਭਾਲ ਦਿਵਸ ਜਿਹਨੂੰ ਬੋਲ ਦਿੰਦੇ ਆ। 16 ਦਸੰਬਰ ਨੂੰ ਵਿਜੇ ਦਿਵਸ ਮਨਾਇਆ ਗਿਆ। 18 ਦਸੰਬਰ ਨੂੰ ਘੱਟ ਗਿਣਤੀ ਅਧਿਕਾਰ ਦਿਵਸ ਅਤੇ ਅੰਤਰਰਾਸ਼ਟਰੀ ਪ੍ਰਵਾਸੀ ਦਿਵਸ ਮਨਾਇਆ ਗਿਆ। 19 ਦਸੰਬਰ ਨੂੰ ਗੋਆ ਮੁਕਤੀ ਦਿਵਸ ਮਨਾਇਆ ਗਿਆ। 20 ਦਸੰਬਰ ਨੂੰ ਅੰਤਰਰਾਸ਼ਟਰੀ ਮਨੁੱਖੀ ਏਕਤਾ ਦਿਵਸ ਮਨਾਇਆ ਗਿਆ। 21 ਦਸੰਬਰ ਨੂੰ ਵਿਸ਼ਵ ਬਾਸਕਟਬਾਲ ਦਿਵਸ ਮਨਾਇਆ ਗਿਆ। 22 ਦਸੰਬਰ ਨੂੰ ਰਾਸ਼ਟਰੀ ਗਣਿਤ ਦਿਵਸ ਮਨਾਇਆ ਗਿਆ। 23 ਦਸੰਬਰ ਨੂੰ ਰਾਸ਼ਟਰੀ ਕਿਸਾਨ ਦਿਵਸ ਮਨਾਇਆ ਗਿਆ। ਨੈਕਸਟ ਕੁਐਸਚਨ, ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਹਾਲ ਹੀ ਵਿੱਚ ਨਿਆਂ ਸੁਧਾਰਾਂ ਲਈ 3500 ਕਰੋੜ ਰੁਪਏ ਦਾ ਪ੍ਰੋਜੈਕਟ ਦਾ ਉਦਘਾਟਨ ਕਿੱਥੇ ਕੀਤਾ? ਹਾਂਜੀ, ਗ੍ਰਹਿ ਮੰਤਰੀ ਆ ਅਮਿਤ ਸ਼ਾਹ ਤੇ ਇਹਨਾਂ ਨੇ ਨਿਆਂ ਸੁਧਾਰਾਂ ਲਈ 3500 ਕਰੋੜ ਰੁਪਏ ਦੇ ਪ੍ਰੋਜੈਕਟ ਦਾ ਉਦਘਾਟਨ ਚੰਡੀਗੜ੍ਹ ਦੇ ਵਿੱਚ ਕੀਤਾ। Option C is the right answer. ਕੇਂਦਰੀ ਗ੍ਰਹਿ ਮੰਤਰੀ ਹੋਣ ਦੇ ਨਾਲ ਨਾਲ ਇਹ ਸਹਿਕਾਰਤਾ ਮੰਤਰੀ ਵੀ ਹੈ, ਠੀਕ ਹੈ, ਅਮਿਤ ਸ਼ਾਹ। ਨੈਕਸਟ ਕੁਐਸਚਨ, ਕਿਸ ਨੇ ਹਾਲ ਹੀ ਵਿੱਚ UCC, ਯਾਨੀ ਕਿ ਇਸ ਦੀ ਫੁੱਲ ਫਾਰਮ ਕੀ ਹੈ, Uniform Civil Code draft committee ਦੇ ਫੈਸਲਿਆਂ ਦੇ ਪ੍ਰਗਤੀ ਨੂੰ ਮਨਜ਼ੂਰੀ ਦਿੱਤੀ? ਹਾਂਜੀ, Draft Uniform Civil Code draft committee ਦੇ ਫੈਸਲਿਆਂ ਦੀ ਪ੍ਰਗਤੀ ਨੂੰ ਮਨਜ਼ੂਰੀ ਦਿੱਤੀ ਹੈ ਉੱਤਰਾਖੰਡ ਨੇ। Option B is the right answer. ਹੁਣ ਇਹ ਮਨਜ਼ੂਰੀ ਉੱਤਰਾਖੰਡ ਨੇ ਦਿੱਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਉੱਤਰਾਖੰਡ। ਉੱਤਰਾਖੰਡ ਦੀ ਕੈਪੀਟਲ ਕੀ ਹੈ? ਦੇਹਰਾਦੂਨ। ਦੇਹਰਾਦੂਨ ਸਮਰ ਕੈਪੀਟਲ ਆ, ਸੌਰੀ, ਵਿੰਟਰ ਕੈਪੀਟਲ ਆ ਤੇ ਸਮਰ ਕੈਪੀਟਲ ਆ ਗੈਰਸੀ। ਇੱਥੋਂ ਦੇ ਚੀਫ ਮਿਨਿਸਟਰ ਆ ਪੁਸ਼ਕਰ ਸਿੰਘ ਧਾਮੀ, ਗਵਰਨਰ ਆ ਗੁਰਮੀਤ ਸਿੰਘ। ਭਾਰਤ ਦਾ ਪਹਿਲਾ ਨੈਸ਼ਨਲ ਪਾਰਕ ਆ ਹੈਲੀ ਨੈਸ਼ਨਲ ਪਾਰਕ। ਇਸ ਦੀ ਸਥਾਪਨਾ 1936 ਦੇ ਵਿੱਚ ਹੋਈ ਸੀ ਤੇ ਵਰਤਮਾਨ ਸਮੇਂ ਇਸ ਦਾ ਨਾਮ ਆ ਜਿਮ ਕਾਰਬੇਟ ਨੈਸ਼ਨਲ ਪਾਰਕ। ਉੱਤਰਾਖੰਡ ਦੇ ਵਿੱਚ ਹੈਲੀ ਨੈਸ਼ਨਲ ਪਾਰਕ ਆ, ਗੰਗੋਤਰੀ ਨੈਸ਼ਨਲ ਪਾਰਕ ਆ, ਰਾਜਾ ਜੀ ਨੈਸ਼ਨਲ ਪਾਰਕ ਆ, ਨੰਦਾ ਦੇਵੀ ਨੈਸ਼ਨਲ ਪਾਰਕ ਆ, Valley of Flowers National Park ਆ, ਗੋਵਿੰਦ ਪਸ਼ੂ ਵਿਹਾਰ ਨੈਸ਼ਨਲ ਪਾਰਕ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਕੁਮਾਊਨੀ, ਗੜਵਾਲੀ। ਟਹਿਰੀ ਵਨ ਯੋਜਨਾ ਉੱਤਰਾਖੰਡ ਰਾਜ ਵਿੱਚ ਸਥਿਤ ਆ। ਸਭ ਤੋਂ ਉੱਚੀ ਚੋਟੀ ਨੰਦਾ ਦੇਵੀ ਉੱਤਰਾਖੰਡ ਵਿੱਚ ਆ। ਉੱਤਰਾਖੰਡ ਦੇ ਵਿੱਚ ਫੁੱਲਾਂ ਦੀ ਘਾਟੀ ਆ। ਸੰਯੁਕਤ ਫੌਜੀ ਅਭਿਆਸ ਸੂਰਜ ਕਿਰਨ ਦਾ 17ਵਾਂ ਸੰਸਕਰਣ ਪਿਥੋਰਾਗੜ੍ਹ ਵਿੱਚ ਆਯੋਜਿਤ ਕੀਤਾ ਗਿਆ। ਲਖਨਊ ਵਿੱਚ 10 ਦਿਨਾਂ ਦਾ ਉੱਤਰਾਖੰਡ ਮਹਾਉਤਸਵ ਸ਼ੁਰੂ ਹੋਇਆ। ਉੱਤਰਾਖੰਡ ਦੇ ਮੁੱਖ ਮੰਤਰੀ ਨੇ ਰੋਜ਼ਗਾਰ ਪ੍ਰਯਾਗ ਪੋਰਟਲ ਲਾਂਚ ਕੀਤਾ। ਅਮਿਤਾਭ ਬੱਚਨ ਉੱਤਰਾਖੰਡ ਵਿੱਚ ਹੋਣ ਵਾਲੀ 6ਵੀਂ ਵਿਸ਼ਵ ਆਫਤ ਪ੍ਰਬੰਧਨ ਕਾਨਫਰੰਸ ਦੇ ਬ੍ਰਾਂਡ ਐਂਬੈਸਡਰ ਬਣੇ। ਹਰੇਲਾ ਪਰਵ 2023 ਉੱਤਰਾਖੰਡ ਦੇ ਵਿੱਚ ਸ਼ੁਰੂ ਹੋਇਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਆਈ ਰਿਪੋਰਟ ਦੇ ਅਨੁਸਾਰ ਭਾਰਤ ਵਿੱਚ ਕੋਲੇ ਆਧਾਰਿਤ ਬਿਜਲੀ ਉਤਪਾਦਨ ਵਿੱਚ ਕਿੰਨੇ ਪ੍ਰਤੀਸ਼ਤ ਵਾਧਾ ਹੋਇਆ? ਹਾਂਜੀ, ਭਾਰਤ ਵਿੱਚ ਕੋਲੇ ਆਧਾਰਿਤ ਬਿਜਲੀ ਉਤਪਾਦਨ ਦੇ ਵਿੱਚ 8% ਦਾ ਵਾਧਾ ਹੋਇਆ। Option B is the right answer. Next question, ਹਾਲ ਹੀ ਵਿੱਚ ਕਿਹੜਾ ਰਾਜ ਇੱਕ ਵਿਆਪਕ ਸ਼ਹਿਰੀ ਗੈਸ ਵੰਡ ਨੀਤੀ ਲਈ ਤਿਆਰ ਹੋਇਆ ਹੈ? ਹਾਂਜੀ, ਦੇਖੋ, ਇਸ ਦੇ ਵਿੱਚ ਕੀ ਆ, CNG ਅਤੇ PNG ਦੁਆਰਾ ਜਿਹੜਾ ਇਸ ਦਾ ਈਜ਼ੀ ਡਿਸਟ੍ਰੀਬਿਊਸ਼ਨ ਆ, ਉਹ ਮਤਲਬ ਕਿ ਈਜ਼ੀ ਡਿਸਟ੍ਰੀਬਿਊਸ਼ਨ ਹੋ ਸਕੇ, ਇਸ ਲਈ ਹਰਿਆਣਾ ਸਹਿਮਤ ਹੋਇਆ ਵਾ ਵਿਆਪਕ ਸ਼ਹਿਰੀ ਗੈਸ ਵੰਡ ਨੀਤੀ ਦੇ ਲਈ। Option number A is the right answer. ਹੁਣ ਹਰਿਆਣਾ ਹੋਇਆ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਹਰਿਆਣਾ। ਹਰਿਆਣਾ ਦੀ ਕੈਪੀਟਲ ਆ ਚੰਡੀਗੜ੍ਹ। ਚੰਡੀਗੜ੍ਹ ਹਰਿਆਣਾ ਤੇ ਪੰਜਾਬ ਦੀ ਸਾਂਝੀ ਕੈਪੀਟਲ ਆ। ਇੱਥੋਂ ਦੇ ਚੀਫ ਮਿਨਿਸਟਰ ਆ ਮਨੋਹਰ ਲਾਲ ਖੱਟਰ ਅਤੇ ਗਵਰਨਰ ਆ ਬੰਦਾਰੂ ਦੱਤਾਤਰਿਆ। ਹਰਿਆਣਾ ਦੇ ਵਿੱਚ ਸੁਲਤਾਨਪੁਰ ਨੈਸ਼ਨਲ ਪਾਰਕ ਆ, ਕਾਲੇਸ਼ਵਰ ਨੈਸ਼ਨਲ ਪਾਰਕ ਆ, ਵੀਰ ਸ਼ਿਕਾਰਗੜ੍ਹ ਵਾਈਲਡ ਲਾਈਫ ਸੈਂਚੁਰੀ ਆ, ਚਿਲਚਿਲਾ ਵਾਈਲਡ ਲਾਈਫ ਸੈਂਚੁਰੀ ਆ, ਨਾਹਰ ਵਾਈਲਡ ਲਾਈਫ ਸੈਂਚੁਰੀ ਆ, ਖਪਰਬਾਸ ਵਾਈਲਡ ਲਾਈਫ ਸੈਂਚੁਰੀ ਆ, ਖੁਲਹੀ ਰੇਤਨ ਵਾਈਲਡ ਲਾਈਫ ਸੈਂਚੁਰੀ ਆ। ਇੱਥੋਂ ਦੇ ਫੇਮਸ ਲੋਕ ਨਾਚ ਆ ਘੁਮਾਰ, ਫਗ ਨਾਚ, ਧਮਾਲ, ਸਾਂਗ ਡਾਂਸ, ਝੂਮਰ ਨਾਚ, ਬੀਨ ਬੰਸਰੀ। ਹਰਿਆਣਾ ਨੇ ਪਹਿਲੀ ਵਾਰ ਵਿਜੇ ਹਜ਼ਾਰੇ ਟਰਾਫੀ ਦਾ ਖਿਤਾਬ ਜਿੱਤਿਆ। ਹਰਿਆਣਾ ਸਰਕਾਰ ਨੇ ਅਭਿਨੇਤਰੀ ਮੀਤਾ ਵਸ਼ਿਸ਼ਟ ਨੂੰ ਮਨੋਰੰਜਨ ਨੀਤੀ ਪਰਿਸ਼ਦ ਦੀ ਚੇਅਰਪਰਸਨ ਚੁਣਿਆ। ਸ਼ਤਰੂਜੀਤ ਕਪੂਰ ਨੇ ਹਰਿਆਣਾ ਦੇ ਨਵੇਂ DGP ਵਜੋਂ ਅਹੁਦਾ ਸੰਭਾਲਿਆ। ਹਰਿਆਣਾ ਸਰਕਾਰ ਨੇ ਵਿਧਵਾਵਾਂ, ਅਣਵਿਆਹੇ ਲੋਕਾਂ ਲਈ ਮਹੀਨਾਵਾਰ ਪੈਨਸ਼ਨ ਦਾ ਐਲਾਨ ਕੀਤਾ। ਹਰਿਆਣਾ ਨੇ 6ਵੀਂ ਯੁਵਾ ਮਹਿਲਾ ਰਾਸ਼ਟਰੀ ਚੈਂਪੀਅਨਸ਼ਿਪ ਜਿੱਤੀ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕੇਂਦਰੀ ਰੇਲਵੇ ਆਪਣੇ ਕਿੰਨੇ ਸਟੇਸ਼ਨਾਂ ਤੇ ਪੈਨਿਕ ਸਵਿਚ ਲਗਾਏਗਾ? ਹਾਂਜੀ, ਕੇਂਦਰੀ ਰੇਲਵੇ ਆਪਣੇ 117 ਸਟੇਸ਼ਨਾਂ ਤੇ ਪੈਨਿਕ ਸਵਿਚ ਲਗਾਵੇਗਾ। Option number B is the right answer. Panic switch ਇਹ ਮਹਿਲਾਵਾਂ ਦੀ ਸੁਰੱਖਿਆ ਦੇ ਲਈ ਹੈ ਤੇ 117 ਸਟੇਸ਼ਨਾਂ ਤੇ ਲਗਾਈ ਜਾਵੇਗੀ। ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.